ਬਾਕੀ ਤਾਂ ਰੱਖ ਲਾ, ਓਨਾ ਕੁ ਹਿੱਸਾ ਛੱਡ ਦੀਂ, ਆ ਜਾਣਾ ਮੈਂ।
ਮੌਲੀ ਬੰਨ੍ਹਣ ਦਾ ਕੀ ਰਿਵਾਜ ਹੁੰਦਾ ਆ, ਇਹ ਜ਼ਰੂਰ ਦੱਸਿਓ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਹੁਣ ਥੋੜ੍ਹੀ ਜਿਹੀ ਮਾੜੀ ਜਿਹੀ ਆਪਣੀ ਆਵਾਜ਼ ਬੈਠ ਚੁੱਕੀ ਹੈ ਭਾਈ, ਕੰਮ ਕਾਰ ਕਰਦੇ ਕਰਦਿਆਂ। ਕੱਲ੍ਹ ਪਰਸੋਂ ਮਾੜਾ ਜਿਹਾ ਰੌਣਕ ਮਹਿਫਲ ਜ਼ਿਆਦਾ ਲਾ ਲਈ ਸ਼ਾਮੀਂ ਤੇ ਪਤਾ ਹੀ ਨਹੀਂ ਲੱਗਾ, ਆਵਾਜ਼ ਬਹਿ ਗਈ। ਤੇ ਹੁਣ ਮੈਂ ਤੁਹਾਨੂੰ ਦਿਖਾਵਾਂ ਸੱਚ, ਜਿਹੜੀ ਮੇਨ ਚੀਜ਼, ਡੈਕੋਰੇਸ਼ਨ ਸਟਾਰਟ ਕਰਤੀ ਹੈ ਮੁੰਡਿਆਂ ਨੇ। ਤੇ ਬਾਕੀ ਤੁਹਾਨੂੰ ਸਮਾਨ ਆਪਾਂ ਲੋਡ ਕਰਨਾ ਜਿਹੜਾ ਹੁਣ ਟਰਾਲੀ ਦੇ ਵਿੱਚ, ਆਪਣੇ ਟਰੈਕਟਰ ਵੀ ਸ਼ਿੰਗਾਰ ਦੇਣਾ, ਆਹ ਵੀ ਸ਼ਿੰਗਾਰ ਲੈਣਾ, ਇੱਕ ਟਰੈਕਟਰ ਹੋਰ ਆਪਾਂ ਉਹ ਸ਼ਿੰਗਾਰਨਾ, ਦੋਵੇਂ ਟਰੈਕਟਰ ਸ਼ਿੰਗਾਰ ਲੈਣੇ ਆ ਤੇ ਨਾਲ ਟਰਾਲੀਆਂ ਸਜਾ ਲੈਣੀਆਂ ਵਾ ਬਈ। ਤੁਹਾਨੂੰ ਮੈਂ ਦੱਸਦਾ ਹੁਣ, ਵਿਖਾਉਣਾ ਤੁਹਾਨੂੰ ਕੀ ਸਿਸਟਮ ਆ। ਲੈ ਵੀ ਡੈਕੋਰੇਸ਼ਨ ਤੁਸੀਂ ਦੇਖ ਸਕਦੇ ਆ, ਜਿਹੜੀ ਰਾਤ ਨੂੰ ਆਪਣੀ ਜਾਗੋ ਤੇ ਹੋਊਗੀ, ਉਹ ਆਹ ਵਾਲੇ ਕਲਰ 'ਚ ਹੋਊਗੀ। ਇਹ ਸ਼ਾਹ ਜੀ ਕਿਹੜਾ ਕਿਹੜਾ ਕਲਰ ਆ? ਇੱਕ ਤਾਂ ਗ੍ਰੀਨ ਆ, ਦੂਸਰਾ ਕਲਰ ਕਿਹੜਾ ਵੱਜਦਾ ਹੁੰਦਾ?
ਜਿਹੜਾ ਜੀ ਆਹ ਆਪਣਾ ਵਾਈਟ।
ਵਾਈਟ ਆ ਉਹ। ਹੈਂ, ਕੀ ਕਹਿੰਦੇ ਨੇ?
Phone colour.
Phone colour? ਵੱਖਰਾ ਹੀ ਨਾਂ ਨਾ, ਹੈ ਤਾਂ ਚਿੱਟਾ ਹੀ ਆ ਚੱਲ।
ਜਿਹੜਾ ਇਹ ਨਹੀਂ ਜੀ, ਇਹਦੇ ਨਾਲ ਦੇ ਛੱਤਾਂ ਪਰਦੇ ਲੱਗਣੇ ਆ।
ਪਰਦਾ।
ਗੋਲਡਨ ਕਲਰ ਲੱਗਣਾ।
ਠੀਕ ਆ, ਤੇ ਉਹ ਜਾਲੀ ਜਿਹੀ ਵਿਚਾਲੇ ਕਾਹਤੋਂ ਲਟਕਾਈ, ਜਾਲ ਜਿਹਾ?
ਉਹਦੇ ਨਾਲ ਵੀ ਇੰਜ ਕਰਕੇ ਪੱਤੇ ਪੈਣਗੇ, ਡੈਕੋਰੇਸ਼ਨ ਮਤਲਬ।
ਅੱਛਾ, ਆਹ ਵਾਲੀ ਸ਼ੈ ਵੀ ਬਣੇਗੀ ਬਈ, ਇਹ ਵੀ ਚੀਜ਼ ਹੈਗੀ ਕੋਈ ਸ਼ੈ ਬਈ। ਠੀਕ ਹੈ ਵੀ ਗੱਲਬਾਤ। ਇੱਕ ਇੱਧਰ ਜਾਲੀ ਟੰਗੀ ਪਈ ਹੈ ਵੀ। ਕਰੋ ਪੱਤੇ ਪੁੱਤੇ ਇਕੱਠੇ, ਜੇ ਘੱਟ ਹੋਏ ਤੇ ਆਪਣੇ ਉਧਰੋਂ ਲੈ ਲਿਓ, ਵਾਧੂ ਦਰਖਤ ਆਪਣੇ। ਹਾਂ ਹਾਂ, ਵਾਧੂ ਦਰਖਤ ਆਪਣੇ, ਦਰਖਤ ਬਹੁਤ ਆ। ਪੱਤਿਆਂ ਪੁੱਤਿਆਂ ਦੀ ਨਹੀਂ ਕਮੀ ਆਉਣੀ ਚਾਹੀਦੀ, ਠੀਕ ਨਹੀਂ? ਹਾਂ, ਟੈਨਸ਼ਨ ਨਾ ਲਈਂ ਕਿਤੇ ਵੀ। ਹੈਂ? ਕਿਉਂ ਇੰਨੀ ਕੀ ਨਾਲ ਦੀ ਛੱਡ ਗਈ ਇਹਨੂੰ? ਆ ਬਲੇਡ ਜੇ ਮਾਰੇ ਦਾ ਲੱਗਦੇ ਆ ਬਾਹਾਂ ਦੇ, ਆ ਵੇਖ। ਗੁਰੂਆ, ਤੇਰੇ ਬਲੇਡ ਮਾਰੇ ਦਾ ਫਾਇਦਾ ਕੀ, ਦੀਂਹਦੀਆਂ ਹੀ ਨਹੀਂ। ਸੁੱਖ ਨਾਲ ਬਾਹਾਂ ਤੇਰੀਆਂ ਵੀ ਮੇਰੇ ਵਾਂਗੂ ਕਾਲੀਆਂ ਹੀ ਆ। ਨਹੀਂ ਨਹੀਂ, ਚੱਲ। ਉਹ ਮੱਥਾ ਠੀਕ ਹੁੰਦਾ, ਰੱਬ ਦਾ ਜੀ ਆ। ਦੇਵਦਾਸ ਨਾ ਬਣ ਮੇਰਾ ਵੀਰ, ਕੰਮ ਨਿਬੇੜ ਲਓ ਛੇਤੀ ਛੇਤੀ। ਹੈਂ? ਠੇਕੇਦਾਰ ਸਾਹਿਬ ਨੇ ਤਾਂ 20 ਦਿਨ ਲਾਤੇ ਸੀ ਅੱਗੇ। ਹੈਂ? ਠੇਕੇਦਾਰ ਨੇ ਤਾਂ ਕਰਾਤਾ ਸੀ ਸਿਰਾ ਦੇ। ਆ ਨਿੱਕੀਆਂ ਨਿੱਕੀਆਂ ਕੀ ਕਰਾਈ ਜਾਂਦੀਆਂ? ਤੁਸੀਂ ਢਿੱਡੀਓ ਕੀ ਕਰਾਉਂਦੀਆਂ ਜੇ? ਵਾਹ, ਤੁਹਾਡਾ ਭਲਾ ਜੇ। ਤੇਰੇ ਅੱਗੇ ਨਹੁੰ ਘੱਟ ਛੋਟੇ ਸੀ, ਹੋਰ ਲੰਮੇ ਕਰਾ ਲਏ। ਵਿਖਾ ਤੂੰ, ਵਿਖਾ ਦੇ ਨਹੁੰ ਤਾਂ ਫਿਰ। ਲੈ, ਚਿੱਟੇ ਚਿੱਟੇ ਨਹੁੰ ਵੇਖ ਲਓ ਵੀ ਭਾਈ ਇਹਨਾਂ ਦੇ। ਕਮਲੇ, ਤੁਸੀਂ ਦੱਸ ਇੰਨੇ ਤਿੱਖੇ ਨਹੁੰ ਲੈ ਕਰਕੇ ਕਿੱਥੇ ਜਾਣਾ ਜੇ? ਉੱਤੋਂ ਰੇਤੀ ਲਵਾਈ ਜਾਂਦੀ ਨਹੁੰਆਂ ਨੂੰ, ਦੱਸ ਹੱਦ ਹੋ ਗਈ ਕਮਲੀਏ। ਹੈਂ? ਸੋਹਣੇ ਲੱਗਦੇ ਆ ਤੁਹਾਨੂੰ, ਅੱਡ ਫੈਸ਼ਨ ਚੜ੍ਹਿਆ, ਚਾਅ ਚੜ੍ਹਿਆ ਜੇ ਢਿੱਡੀਓ। ਹੈਂ? ਲੈ ਵੀ ਤਿੰਨ ਜਣੀਆਂ ਵਿਚਾਰੀਆਂ ਬੀਬੀਆਂ ਇਹਨਾਂ ਦੇ ਲੱਗੀਆਂ ਹੋਈਆਂ, ਤਿੰਨਾਂ ਜਣੀਆਂ ਦੇ। ਇਹਨਾਂ ਦਾ ਕੰਮ ਹੀ ਨਹੀਂ ਲੋਟ ਆਉਣ ਡਿਆ। ਹਾਲੇ ਤੇਰੀ ਮਾਸੀ ਵੀ ਤਿਆਰ ਹੋਣ ਡਈ ਹੋਣੀ ਆ ਨਾ, ਉਹ ਫੇਸ਼ੀਅਲ ਫੂਸ਼ੀਅਲ ਅੱਡ ਕਰਾਉਣ ਡਈ ਹੋਣੀ ਆ। ਲੈ, ਵਾਹ ਜੀ ਵਾਹ, ਠੀਕ ਆ, ਦੱਬੀ ਆਓ ਕਿੱਲੀ ਸਾਰੇ ਜਣੇ ਕੰਮ ਦੀ। ਤੇ ਚਾਚੇ ਜੱਸੇ ਨੂੰ ਫੋਨ ਲਾਈਏ ਤੇ ਟਰਾਲੀ ਸੱਦੀਏ।
ਲਓ ਵੀ ਸੱਜਣੋ, ਆਪਣਾ ਥੋੜਾ ਜਿਹਾ ਗਲਾ ਬੈਠਾ ਆ, ਠੀਕ ਆ। ਤੇ ਲਓ ਵੀ ਇਹ ਅਮਨ ਦੀ ਆ ਗਈ ਫਰਿੱਜ। ਆ ਉੱਥੇ ਲੈ ਚਲੋ ਸ਼ੈੱਡ ਥੱਲੇ। ਹਾਂ, ਧਿਆਨ ਨਾਲ ਬਾਈ, ਧਿਆਨ ਨਾਲ। ਤੇ ਇੱਕ ਰਾਜੂ ਆ ਫੜੋ, ਹੋ ਜਾ ਤਾਂ ਮਾੜਾ ਜਿਹਾ। ਇਹ ਆ ਗਿਆ ਏਸੀ।
ਹਾਂਜੀ।
ਹੈ?
ਆਈਸੀ।
ਆਈਸੀ।
ਆਈਸੀ, ਆਈਸੀ।
ਆਈਸੀ ਆ ਗਿਆ, ਆਈਸੀ। ਹਾਂ, ਤੇ ਉਹ ਆ ਗਈ ਆਪਣੀ ਵਾਸ਼ਿੰਗ ਮਸ਼ੀਨ। ਮਾੜਾ ਜਿਹਾ ਹੁਣ ਗਲਾ ਬੈਠਾ ਆ। ਆ ਭਾਜੀ ਪਹੁੰਚ ਦੀ ਪਰਚੀ, thank you, ਧੰਨਵਾਦ। ਚਾਹ ਬਣਵਾ ਲਈਏ? ਚਾਹ ਬਣਵਾ ਲਈਏ। ਮੰਮੀ, ਚਾਹ ਬਣਵਾ ਦਿਓ। ਮੰਮੀ, ਅਮਨ, ਭੂਆ ਉਹਨਾਂ ਨੂੰ ਚਾਹ ਦਾ ਕਹੀਂ।
ਹਾਂ, ਹਾਂ, ਤੂੰ ਤਾਂ ਦਰਸ਼ਨ ਛੱਡੋ, ਰਾਜੂ ਦੂਰ ਆ ਇੱਥੇ। ਤੇ ਇਹ ਮਸਲਾ ਇਹ ਆ ਕਿ ਹੁਣ ਸਮਾਨ, ਇਹ ਟਰਾਲੀ ਵੇਖੋ ਸਿੰਗਲ ਟਾਇਰੀ ਆ, ਇਹਨੂੰ ਆਪਾਂ ਲੋਡ ਕਰ ਦੇਣਾ ਡਬਲ ਟਾਇਰੇ ਜਾਵੇ ਚਾਚਾ ਵਾਲੇ ਟਰਾਲੇ 'ਚ, ਇਹਦੇ 'ਚ। ਨਾਲੇ ਹਰੇ ਹਰੇ ਟਰਾਲੇ ਵਧੀਆ ਲੱਗਣਗੇ ਨਾ।
ਯਾ। ਓ ਚਾਚਾ ਮੋੜ ਦੇ।
ਬੱਟੂਆਂ ਦੇ ਨਾ ਥੋੜੀ ਥੋੜੀ ਤੂੜੀ ਪਵਾ ਲਓ, ਨਾਲ ਲਾਤੀ।
ਹੈਂ?
ਜਿੱਥੇ ਢੋਲ ਉਧਰ ਪਵਾ ਲਓ ਬੱਟੂਆਂ 'ਚ।
ਕਿਹਨੂੰ? ਨਹੀਂ, ਤੂੜੀ ਨਾਲ ਪਰਾਲੀ ਲਾਉਣੇ ਆ। ਹਨਾ ਰਾਜੂ?
ਪਰਾਲੀ ਹੈਗੀ?
ਮੇਰੇ ਹਿਸਾਬ ਨਾਲ ਪਰਾਲੀ ਰਾਜੂ, ਉਹ ਉੱਤੇ ਵੇਖ ਕਿੰਨੀ ਪਈ ਹੋਈ, ਛੱਡ ਦੇ। ਜੇ ਲੋੜ ਪਈ ਤਾਂ ਪਰਾਲੀ ਲਾਵਾਂਗੇ। ਥੱਲੇ ਵਿਛਾ ਲਈਏ ਪਰਾਲੀ ਸਾਰੀ, ਕਿ ਨਹੀਂ?
ਹਾਂ, ਸਹੀ ਆ ਬਾਈ।
ਹਾਂ, ਆ ਖੋਲ ਲੋ, ਖੋਲ ਲੋ ਰਾਜੂ, ਖੁਲਾ ਯਾਰ ਆਹ ਰੱਸੇ ਰੁੱਸੇ ਦੇ ਸਾਰੇ। ਹਾਂ।
ਤੂੰ ਸਮਾਨ ਉਹਦੇ ਚ ਲੋਡ ਕਰਾ ਲਾ, ਬਿਸਤਰੇ ਉਹ ਕੱਢ ਕੇ ਰੱਖਦੇ ਆ। ਬੈੱਡ ਤਾਂ ਬਚਾ ਲਿਓ, ਖਾਲੀ ਹੋਣੀ, ਉੱਪਰੋਂ ਖੋਲ ਕੇ ਮੈਂ ਆ ਕੇ ਪਵਾ ਦੂੰ ਨਾਲ।
ਬੈੱਡਾਂ ਦੇ ਉੱਤੇ ਸਮਾਨ ਰੱਖਣਾ।
ਬਾਕੀ ਤਾਂ ਰੱਖ ਲਾ, ਓਨਾ ਕੁ ਹਿੱਸਾ ਛੱਡ ਦੀਂ, ਆ ਜਾਣਾ ਮੈਂ ਹੁਣੇ ਹੀ। ਠੀਕ ਆ?
ਚੱਲ ਠੀਕ।
ਉਹ ਹਜੇ ਕੱਢ ਦੇ।
ਉਹ ਵੀ ਆ ਗਏ ਭਾਜੀ ਵੀ।
ਮੈਂ
ਓਕੇ। ਇੱਕ ਓਏ ਪਾੜ ਨਾ ਜਾਵੇ, ਇੱਕ ਰੱਬ ਦਾ ਬੰਦਾ ਆ ਵਾ ਕੁਦਰਤ, ਇੱਕ ਕੁਦਰਤ ਆ ਵਾ।
ਕੁਦਰਤ ਦੇ ਕਰਿਸ਼ਮੇ।
ਦੋਵੇਂ ਕਰਿਸ਼ਮੇ। ਉਹ ਡੇਗਣਾ ਨਹੀਂ। ਆ ਵੇ ਰਾਜੇ।
ਰਾਜੇ ਚੱਲ ਓਏ।
ਆ ਫੜ ਰਾਜਾ। ਪਰ ਇਹ ਪੱਟ ਨਾ ਆਏ ਉਹਨਾਂ ਨੂੰ, ਇਹ ਲਿਫਾਫਾ ਮਾੜਾ ਹੀ ਲੱਗਾ ਹੁੰਦਾ ਇਹਨਾਂ ਨੂੰ ਭਰਾਵਾ। ਚੱਲ ਆ ਲੈ ਚੱਲ ਰਾਜੇ ਤੂੰ ਇਹਨਾਂ ਚ। ਨਹੀਂ, ਨਹੀਂ, ਆਉਂਦਾ ਪਿਆ ਸਮਾਨ ਨਿਕਲੀ ਜਾਂਦਾ ਆ ਬਾਈ। ਆ ਖਲਾਰਾ ਵਿਆਹਾਂ ਜਿੰਨੇ ਪਿਆ ਹੁੰਦਾ। ਇਹ ਅਮਨ ਦੇ ਕੱਪੜੇ ਕੁਪੜੇ ਜੋ ਸਭ ਅੱਜ ਰੈਡੀ ਹੋ ਰਿਹਾ ਜੀ।
ਓਏ।
ਓਏ, ਆ ਗਿਆ, ਆ ਗਿਆ।
ਯਾਰ, ਦੋ ਜਣਿਆਂ ਨੂੰ ਯਾਰ ਕਰ ਦਿੱਤਾ।
ਆ ਯਾਰ ਰੱਖ, ਆ ਰਹਿਣ ਦੇ ਵਿੱਚ, ਉੱਚਾ ਕਰੂਗਾ ਇਹਨੂੰ।
ਜਿਹਦੀ ਸੈਟਿੰਗ ਆਉਂਦੀ ਹੋਰ।
ਬੰਦ ਕਰ ਗੋਪੀ ਨੂੰ ਹੁਣ।
ਠੀਕ ਠਾਕ ਹੋ? ਠੀਕ ਠਾਕ ਦੋਸਤੋ?
ਦੋਸਤੋ ਠੀਕ ਠਾਕ। ਇਹ 4 ਵਜੇ ਆਏ ਦੋਸਤੋ। ਕਿੱਥੇ ਗਿਆ ਓਏ ਕੋਵੇ?
ਐਂ ਹੁੰਦਾ ਵਾ।
ਇੱਕ ਆ ਪਿੱਛੇ ਕਿਹੜਾ
ਜੇ ਮੈਂ ਤੁਹਾਡਾ ਮੂੰਹ ਵਿਖਾਉਣਾ ਤੇ ਉਹਦਾ ਢਿੱਡ ਦਿਖਦਾ ਵਾ, ਉਹਦਾ ਮੂੰਹ ਨਹੀਂ ਦਿਖਦਾ, ਕੀ ਕਰਾਂ?
ਸਿਰਫ ਇੱਕ ਹੀ ਬੰਦਾ
ਨਹੀਂ, ਮੂੰਹ ਨਹੀਂ ਦੇਖਦਾ ਫਿਰ ਹੁੰਦਾ।
ਸਿਰਫ ਇੱਕ ਹੀ ਬੱਕਾ ਹੁੰਦਾ ਜਿਹੜਾ ਕੈਮਰੇ ਪ੍ਰੋਪਰ ਹੁੰਦਾ।
ਹਾਂ, ਇੱਥੇ ਰੱਖ।
ਬੜੀ ਛੱਡੀ ਖੜਾ ਉੱਤੇ ਥੱਲੇ।
ਉਹ ਲਿਆਈਏ ਫਿਰ ਉਹਨੂੰ।
ਲਿਆਓ ਕੀ ਹੋਰ?
ਉਹਨੂੰ ਲਿਆਈਏ ਬੈੱਡ ਨੂੰ।
ਬੈੱਡ ਨੂੰ ਇੱਕ ਦੀ ਕੰਬਲ ਕਿਵੇਂ ਕਰਾਂ?
ਕੰਬਲ ਗੋਪੀ, ਮੈਂ ਤਾਂ ਕਹਿੰਦਾ ਭਾਵੇਂ ਇੱਥੇ ਸਾਰੇ ਹੀ ਟਿਕਾ ਦਈਏ ਇੱਥੇ ਥੱਲੇ।
ਹਾਂ, ਬੈੱਡ ਉੱਤੇ ਰੱਖ ਕੇ ਬਾਅਦ ਸਾਰੇ ਪਿੱਛੇ ਟਕਾ ਦਾਂਗੇ ਕੰਬਲ ਹੋਏ। ਬੈੱਡ ਲੈ ਆਈਏ ਪਹਿਲਾਂ।
ਹਾਂ, ਭਲੇ ਕਰੀ ਆ ਫੜ, ਰੱਖ ਲੈ ਇੱਥੇ, ਥੱਲੇ ਰੱਖ ਲੈ।
ਪਹਿਲਾਂ ਬੈੱਡ ਲੈ ਆਈਏ ਯਾਰ।
ਨਹੀਂ ਨਹੀਂ ਵੜਦੇ ਸੀ, ਮੈਂ ਵੇਖਿਆ ਸੀ। ਨਹੀਂ, ਇੱਥੋਂ ਤਾਂ ਇੱਥੇ ਭਰਿਆ ਹੋਇਆ, ਇੰਨੀ ਗੇਟ ਖਾਲੀ ਆ। ਸਾਰਾ ਰੱਖ ਲੈਣਾ ਚੱਲ। ਹਾਂ, ਮੌਲੀਆਂ ਮੂਲੀਆਂ ਵੀ ਬੰਨਣੀਆਂ। ਲਿਆ ਬਈ।
ਉਹ ਬਿੱਦਾਂ ਨੂੰ ਬੰਨੀ ਦੀ।
ਬੈੱਡ ਨੂੰ ਇਹਨੂੰ ਬੰਨਣੀ ਆ।
ਸਾਰਿਆਂ ਨੂੰ ਬੰਦ।
ਬੰਨ ਦੇਣੀਆਂ ਯਾਰ ਸਾਰੀਆਂ ਟਰਾਲੀ ਨੂੰ।
ਸਾਰੇ ਨੂੰ ਲਵੇਟ ਦਾਂਗੇ।
ਲੈ ਵੀ ਜਸਪਾਲ, ਕਿਵੇਂ ਸੋਹਣਾ ਲੱਗਦਾ ਟਰੈਕਟਰ?
ਬਹੁਤ ਵੈਰੀ ਬਿਊਟੀਫੁਲ। ਦੂਜਾ ਵੀ।
ਦੂਜਾ ਟਰੈਕਟਰ ਵੀ ਸੋਹਣਾ ਲੱਗਦਾ ਹਨਾ?
ਬਹੁਤ ਸੋਹਣਾ ਵੀਰ ਜੀ, ਤੁਸੀਂ ਕੰਮ ਕੀਤਾ, ਬਹੁਤ ਅੱਛਾ ਕੰਮ।
ਬਹੁਤ ਧੰਨਵਾਦ। ਇਹ ਕੋਟ ਈਸੇ ਖਾਂ ਤੁਸੀਂ ਡੈਕੋਰੇਸ਼ਨ ਕਰਾਉਣੀ ਹੁੰਦੀ ਨਾ ਕਿਸੇ ਚੀਜ਼ ਦੀ ਵੀ, ਇਹ ਬੰਦੇ ਨੂੰ ਕੰਟੈਕਟ ਕਰਿਓ। ਨੰਬਰ ਦੱਸੀ ਆਪਣਾ।
9988225856।
ਦੁਬਾਰਾ ਦੱਸ ਦੇ।
9988225856।
ਓਕੇ, ਕੋਟ ਈਸੇ ਖਾਂ ਤੁਸੀਂ ਇਹਨੂੰ ਕੰਟੈਕਟ ਕਰ ਸਕਦੇ ਹੋ। ਤੇ ਵੇਖੋ, ਘਰੇ ਆਣ ਕੇ ਬਹੁਤ ਸੋਹਣਾ ਬਣਾਤਾ ਟਰੈਕਟਰ ਇਹਨੇ ਵੀ ਇਹਨੇ। ਲੈ, ਭੁੱਲਰ ਹੋਣੀ ਰੱਸਾ ਬੰਨਣ ਲੱਗ ਪਿਆ। ਹਾਂਜੀ।
ਸ਼ੈੱਡ ਨਾਲ ਹੀ ਬੰਨਣਾ ਰੱਸਾ।
ਬਹੁਤ ਬਗੈਰ ਤਾਂ ਸ਼ੈੱਡ ਨਾਲ ਬੰਨਣਾ।
ਬਾਅਦ ਵਿੱਚ ਖੜਾ ਕੇ ਵਿਰਲ ਵਿਰਲ ਵਾਲਾ ਕੰਮ।
ਚੱਲ ਤੂੰ ਵੀ ਵਿੱਚ, ਤੈਨੂੰ ਰੱਸਾ ਮਾਰ ਕੇ ਵਿੱਚ।
ਨੰਗੇ ਪੈਰਾਂ ਵਾਲਾ।
ਚੱਲ ਚੱਲ, ਹੁਣ ਤੂੰ ਵੀ ਵਿੱਚ। ਵਿੱਚ ਚੱਲ।
ਚੱਲ ਜਾਣਾ, ਮੈਂ ਤਾਂ ਚੱਲ ਜਾਣਾ ਹੁਣੇ।
ਚੱਲ ਵਿੱਚ ਫਿਰ।
ਮੈਂ ਪਾਣੀ ਕਿੰਨੇ ਕਿੰਨੇ ਪੀਣਾ?
ਸਾਰਿਆਂ ਨੇ ਪੀਣਾ ਲੈ ਗਿਆ ਫਿਰ। ਆਹ ਤਾਂ ਪੁੰਨ ਦਾ ਕੰਮ ਆ। ਤੇਰਾ ਪੁੰਨ ਹੋਊਗਾ ਭਾਈਆਂ ਦਾ।
ਇੱਧਰ ਬੰਨ੍ਹਦੀ ਆ, ਖਿੱਚਣਾ ਹੀ।
ਫੇਰ ਜਾਂਦਾ ਕਿਵੇਂ?
ਇੱਥੇ ਬੰਨ੍ਹਦੀ ਨੇ।
ਗੋਪੀ, ਤੇ ਬਾਕੀ ਚਲੋ ਆਪਾਂ ਨੂੰ ਤਾਂ ਬੰਦ ਆ, ਮੈਂ ਪੁੱਛੂੰਗਾ ਬਾਕੀ ਘਰਦਿਆਂ ਤੋਂ, ਤੁਸੀਂ ਵੀ ਦੱਸਿਓ ਮੌਲੀ ਬੰਨਣ ਦਾ ਕੀ ਰਿਵਾਜ ਹੁੰਦਾ ਆ, ਇਹ ਜ਼ਰੂਰ ਦੱਸਿਓ ਹਨਾ। ਮੈਨੂੰ ਤਾਂ ਕਹਿਦਾ।
ਐਂ ਖਿੱਚ ਕੇ ਤੋੜਦੇ, ਗੰਢ ਪਾ ਕੇ ਹੁਣ ਖਿੱਚ ਕੇ ਤੋੜਦੇ।
ਹੈਗੀ ਇੰਨੀ ਜਾਨ। ਲੈ, ਉਹ ਖੰਮਣੀ ਨਹੀਂ ਟੁੱਟਦੀ, ਵੇਖ ਲਾ।
ਪਰਾਂ ਮੈਂ ਦੋਵਾਂ ਨੂੰ ਬੰਨ੍ਹ ਦੇ।
ਦੋਵਾਂ ਪਾਵਿਆਂ ਨੂੰ ਨਹੀਂ, ਦੋ ਬੈੱਡਾਂ ਨੂੰ। ਨਹੀਂ, ਇੱਕ ਪਾਸੇ, ਮਤਲਬ ਇੱਕ ਦੋਵੇਂ ਪਾਰਟਸ ਨੂੰ।
ਅੱਛਾ ਅੱਛਾ, ਫਿਰ ਉਹਨੂੰ ਵੀ ਬੰਨ੍ਹ।
ਇੱਕ ਦੀ ਆਪਾਂ ਇੱਕ ਲੱਤ ਬੰਨਣੀ ਆ ਬਸ, ਸਮਝਦਾ ਜੇ ਉਹਨੂੰ ਬੰਨਦਾ।
ਪਾਓ ਵੱਢ ਕੇ।
ਚੜ੍ਹ ਜਾ ਤਾਂ। ਮੌਲੀਆਂ ਬੰਨ੍ਹਿਆ ਕੇ ਸਮਾਨ ਲੱਦਿਆ ਗਿਆ ਸਵੇਰੇ। ਚਲੋ ਹੁਣ ਟਾਈਮ ਨਾਲ ਜਾਵਾਂਗੇ ਤੇ ਪਹੁੰਚਾਂਗੇ। ਬਾਕੀ ਤੁਹਾਨੂੰ ਆਜੋ ਜੀ, ਉਹ ਡੈਕੋਰੇਸ਼ਨ ਵਿਖਾ ਕੇ ਆਵਾਂਗੇ ਸਾਰੀ ਯਾਰ।
ਚਲੋ।
ਜਾਂ ਸਾਰੀ ਚੈੱਕ ਕਰਾ ਕੇ ਆ, ਨਾਲੇ ਹੈਵਨ ਸਟੂਡੀਓ ਵਾਲਿਆਂ ਨੂੰ ਵਿਖਾਏ।
ਓਕੇ, ਚਲੋ ਅੱਜ ਤੁਹਾਨੂੰ ਅੱਜ ਦੀ ਮਤਲਬ ਕੱਲ ਦੇ ਪ੍ਰੋਗਰਾਮ ਦੀ ਜਾਗੋ ਦੀ ਮਤਲਬ ਕਿ ਡੈਕੋਰੇਸ਼ਨ ਦਿਖਾਉਣ ਚੱਲੇ ਆਪਾਂ। ਚਲੋ ਲਓ ਵੀ, ਕਿਆ ਬਾਤ ਹੈ ਜੀ। ਇੱਧਰ ਝੋਟਾ ਵੀ ਰੈਡੀ ਕਰਕੇ ਖੜਾ ਦਿੱਤਾ ਗਿਆ ਹੈ। ਆ ਚੱਕੋ ਫਿਰ, ਕਿਉਂ ਬਣ ਗਈ ਨਾ ਗੱਲਬਾਤ। ਮੈਂ ਤੁਹਾਨੂੰ ਨਾ ਹੁਣ ਹੈਵਨ ਸਟੂਡੀਓ ਵਾਲਿਆਂ ਨੂੰ ਨਾਲ ਵੀ ਮਿਲਾਉਣਾ ਵਾ ਤੁਹਾਨੂੰ, ਜਿਹੜੇ ਕਿ ਆਪਣੇ ਹਨਾ ਭੈਣ ਦਾ ਸਾਰਾ ਵਰਕ ਕਰਦੇ ਆ, ਮੇਕਅਪ ਵਗੈਰਾ ਦਾ। ਚੱਕੋ।
ਤੂੰ ਤਾਂ ਕਰਾ, ਇਹਦੇ ਵੀ ਕਰਾ ਦਿੰਦੇ ਆ।
ਲੋ ਲੋ ਜੀ, ਉਹਨਾਂ ਨੂੰ ਦੇਖੋ ਜੀ, ਉਹ ਕਹਿੰਦੇ ਇੱਧਰ ਵੀ ਇਹਨਾਂ ਨੂੰ ਮਾੜਾ ਗੌਰ ਨਾਲ। ਇੱਧਰ ਝਾਕ ਲਾ ਹੁਣ, ਝਾਕ, ਹੱਸ ਕੇ ਦਿਖਾਈ, ਹੱਸ ਕੇ ਦਿਖਾਈ।
ਆਂਦੇ ਜਾਂਦੇ ਬੈਗ।
ਚਲੋ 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 ਨੌਜਵਾਨ।
ਮਗਰਲਾ ਟਰੈਕਟਰ ਵਿਖਾ ਗਿਆ, ਆਪਾਂ ਸਜਾ ਕੇ ਆ ਰੈਡੀ ਕਰਤਾ।
ਪੂਰਾ ਆ ਇੱਧਰ ਵੇਖ, ਹਾਂ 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 ਹਾਂ, ਇੱਧਰਲਾ ਪੂਰਾ ਘੈਂਟ ਸਿਸਟਮ। ਪਾਸੇ ਹੋ ਜਾ ਗੁਰਵਿੰਦਰਾ, ਪਾਸੇ। ਮਗਰਲਾ ਟਰੈਕਟਰ ਪੂਰੀ ਤਿਆਰੀ। ਲੈ ਵੀ ਮਿੱਤਰੋ ਕਿਤੇ, ਆ ਹਾ ਹਾ, ਵਾਹ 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 ਵਾਹ, ਆਹ ਟਰੈਕਟਰ ਵੀ ਸ਼ਿੰਗਾਰਤਾ, ਆਹ ਟਰੈਕਟਰ ਵੀ ਸ਼ਿੰਗਾਰਤਾ।
ਆ ਬੱਲੇ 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 ਬੱਲੇ,
ਮੰਨਦਾ ਲਾਲ ਸਵਰਾਜ ਤੇਰੀ ਲਾਲ ਕੋਟੀ ਸੋਹਣਿਆ, ਲਾਲ ਸਵਰਾਜ ਤੇਰੀ ਲਾਲ ਕੋਟੀ ਸੋਹਣਿਆ, ਹਰਾ ਹੋ ਹੋ ਹੋ
ਕੋਟੀ ਸੋਹਣਿਆ, ਲਾਲ ਸਵਰਾਜ ਲਾਲ ਕੋਟੀ ਸੋਹਣਿਆ, ਤੇਰੇ ਹਰੇ ਸੂਟ ਨਾਲ ਦਾ ਜੌਨ ਡੀਅਰ ਤੜਕੇ ਉੱਠ ਕੇ ਬਗਾਨਾ ਪੁੱਤ ਗੇੜੇ ਮਾਰਦਾ।
ਜੌਂਡੀਅਰ ਯਾ ਯਾ, ਆਦੀ ਹਰੀ ਕੋਟੀ ਨਾਲ ਦਾ ਜੌਂਡੀਅਰ। ਚੱਲ ਚੱਲ ਚਲੋ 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 ਨੌਜਵਾਨੋ, ਲੈ ਵੀ ਨਿਪਟ ਗਿਆ। ਓਕੇ, ਉਹ ਜਗ ਪਿਆ ਲਾਈਟਾਂ। ਵੈਰੀ ਗੁੱਡ, ਵੈਰੀ ਗੁੱਡ ਭਾਜੀ।
ਲਾਈਟਾਂ ਜਾ ਆ ਯਾਰ ਇਹ ਭਾਜੀ ਆਓ।
ਓਕੇ ਰਿਪੋਰਟ
ਮਿੱਤਰੋ, ਤੂੰ ਕੀ ਕੀਤਾ ਹੀ ਕੁਛ ਨਹੀਂ ਤੂੰ ਤੇ।
ਬਈ ਲੈ ਦੱਸ ਗੱਗੂ, ਸਭ ਤੋਂ ਮੇਨ ਕੰਮ ਮੈਂ ਕੀਤਾ ਤੇ ਤੂੰ ਦੱਸ ਬਈ।
ਗੱਗੂ ਕੀ, ਗੱਗੂ ਕੋ ਕੀਤਾ ਇਹਨੇ?
ਉਹ ਦੇਤਾ ਉਹਨਾਂ ਨੂੰ।
ਰੋਟੀ ਖਾਣ ਵੇਲਾ ਫੇਰ ਆ ਗਿਆ।
ਹਾਂ, ਮੈਂ ਕਰਦ ਕੁਰਦ ਬਣਾ ਪਾਣੀ ਕਢਵਾਤਾ ਸਾਰਾ। ਕਿਹਨੇ ਕੀਤਾ ਦੱਸ ਮਾੜਾ ਮੇਨ ਕੰਮ ਕਰ।
ਹੋਰ ਭਾਜੀ ਓਕੇ, ਵੇਖੋ ਟਰੈਕਟਰ ਕਿੱਦਾਂ ਆ, ਓਕੇ ਰਿਪੋਰਟ ਜਮਾ
ਆ ਵੇਖੋ ਭਾਈ, ਆ ਠੀਕ ਆ।
ਜਮਾ ਜਮਾ ਘੈਂਟ ਇਹਦਾ ਪੂਰਾ ਕਿਸਾਨ।
ਮਗਰਲਾ ਵੇਖੋ, ਮਗਰਲਾ
ਮਗਰਲਾ ਉਦੋਂ ਵੀ ਸਿਰਾ ਯਾਰ। ਪਿੱਛੇ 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 ਧਿਆਨ ਨਾਲ, ਉਹਨਾਂ ਦਾ ਥਾਂ ਉਨੀ ਕਾ। ਹੋਰ ਦੋਵਾਂ 'ਚ ਕੰਮ ਡਨ ਕਰਤਾ।
ਦੋਵਾਂ ਜਗ੍ਹਾ ਪੂਰਾ ਪਰਫੈਕਟ ਰੱਖਤਾ।
ਵੈਰੀ ਐ ਜਮਾ। ਹਜੇ ਇਹਦੀ ਜਗ੍ਹਾ ਹੈਗੀ ਆਪਣੇ ਕੋਲ ਅਜੇ ਵੀ ਹੋਰ ਵੀ।
ਕਾ ਅਜੇ ਵੀ ਜਗ੍ਹਾ ਬੰਦੇ ਵੀ ਪਾਉਣੇ ਪੈਣੇ ਨਾਲ ਆਪਾਂ ਨੂੰ।
ਹਾਂ, ਬੰਦੇ ਵੀ ਆਪਾਂ ਪਾਵਾਂਗੇ ਇੱਕ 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 ਬੰਦਾ ਦੋ ਟਰਾਲੀਆਂ ਤੇ ਬਹਿਣਾ ਹੀ ਬਹਿਣਾ ਵਾ।
ਬੰਦਾ ਬਹਿਣਾ। ਹਾਂ।
ਇੱਕ ਤਾਂ ਆਹ ਉਹ ਬਾਂਦਰ ਪਾਵਾਂਗੇ।
ਡਰਾਈਵਰ ਗੱਡੀ ਚਲਾਉਣੀ ਆਪਾਂ ਤਾਂ।
ਚਲੋ ਵੀ ਮਿੱਤਰੋ।